ਕਰਾਂਗੇ punjab congress ਦੀ, ਕਿਉਂਕਿ ਵਿਕਰਮਜੀਤ ਚੌਧਰੀ ਦੀ ਕਾਂਗਰਸ 'ਚ ਮੁੜ ਤੋਂ ਘਰ ਵਾਪਸੀ ਹੋਏਗੀ। ਰਾਜਾ ਵੜਿੰਗ, punjab congress ਪ੍ਰਧਾਨ ਰਾਜਾ ਵੜਿੰਗ ਪਾਰਟੀ 'ਚ ਦੁਬਾਰਾ ਉਹਨਾਂ ਨੂੰ ਬਹਾਲ ਕਰਨਗੇ। ਦਰਅਸਲ ਪਾਰਟੀ ਵਿਰੋਧੀ ਗਤੀਵਿਧੀਆਂ ਕਰਕੇ ਸਸਪੈਂਡ ਕੀਤਾ ਗਿਆ ਸੀ ਵਿਕਰਮਜੀਤ ਚੌਧਰੀ ਨੂੰ ਤੇ ਮਾਤਾ ਕਰਮਜੀਤ ਕੌਰ ਨੇ ਭਾਜਪਾ ਦੀ ਟਿਕਟ ਤੋਂ ਚੋਣ ਲੜੀ ਸੀ। ਰਾਜਾ ਵੜਿੰਗ ਦੁਬਾਰਾ ਪਾਰਟੀ 'ਚ ਹੁਣ ਵਾਪਸੀ ਉਹਨਾਂ ਦੀ ਕਰਵਾਉਣਗੇ। ਫਿਲੌਰ ਤੋਂ ਕਾਂਗਰਸ ਦੇ ਵਿਧਾਇਕ ਨੇ vikramjit singh chaudhary ਤੇ ਰਾਜਾ ਵੜਿੰਗ ਪਾਰਟੀ 'ਚ ਦੁਬਾਰਾ ਬਹਾਲ ਕਰਵਾਉਣਗੇ, ਕਿਉਂਕਿ ਦੋ ਹਜ਼ਾਰ ਤੇਈ 'ਚ ਚੌਧਰੀ ਸੰਤੋਖ ਸਿੰਘ ਦਾ ਦੇਹਾਂਤ ਹੋਇਆ ਸੀ ਜਦੋਂ ਭਾਰਤ ਜੋੜੋ ਯਾਤਰਾ ਚੱਲ ਰਹੀ ਸੀ, ਦਿਲ ਦਾ ਦੌਰਾ ਪਿਆ ਸੀ। ਦੇਹਾਂਤ ਹੋਣ ਤੋਂ ਬਾਅਦ ਬਾਈ ਇਲੈਕਸ਼ਨ ਉਸ ਸੀਟ ਤੇ ਹੋਈ ਸੀ ਤੇ ਬਾਈ ਇਲੈਕਸ਼ਨ ਤੇ, ਤੇ ਕਾਂਗਰਸ ਪਾਰਟੀ ਨੇ ਜੋ vikramjit singh chaudhary ਦੀ ਮਾਤਾ ਨੇ ਉਹਨਾਂ ਨੂੰ ਟਿਕਟ ਦਿੱਤੀ ਸੀ, ਚੋਣ ਵੀ ਲੜੀ ਸੀ, ਹਾਲਾਂਕਿ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਪਰ ਦੋ ਹਜ਼ਾਰ ਚੌਵੀ ਜਦੋਂ ਲੋਕ ਸਭਾ ਚੋਣਾਂ ਹੋਈਆਂ ਸੀ ਤੇ ਉਸ ਦੌਰਾਨ ਵੀ ਕਿਤਨਾ ਕਿਤੇ ਟਿਕਟ ਦੀ ਡਿਮਾਂਡ ਕਰੀ ਜਾ ਰਹੀ ਸੀ ਮਾਤਾ ਕਰਮਜੀਤ ਕੌਰ ਦੇ ਵੱਲੋਂ, ਪਰ ਟਿਕਟ ਨਹੀਂ ਦਿੱਤੀ ਗਈ ਤੇ ਜਿਸ ਸਭ ਦੇ ਚਲਦੇ ਬੀਜੇਪੀ ਜੁਆਇਨ ਕੀਤੀ ਗਈ ਸੀ। ਤੇ ਉਸ ਤੋਂ ਬਾਅਦ ਪਾਰਟੀ ਵਿਰੋਧੀ ਗਤੀਵਿਧੀਆਂ ਚਲਦੇ, ਜੇ ਅਸੀਂ ਜ਼ਿਕਰ ਕਰਦੇ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਚਲਦੇ ਉਹਨਾਂ ਨੂੰ ਬਾਹਰ ਪਾਰਟੀ ਤੋਂ ਕੱਢ ਦਿੱਤਾ ਗਿਆ ਸੀ। ਤੇ ਹੁਣ ਰਾਜਾ ਵੜਿੰਗ ਪਾਰਟੀ 'ਚ ਦੁਬਾਰਾ ਉਹਨਾਂ ਨੂੰ ਬਹਾਲ ਕਰਵਾਉਣਗੇ। ਵਿਕਰਮਜੀਤ ਚੌਧਰੀ ਦੀ ਕਾਂਗਰਸ 'ਚ ਮੁੜ ਤੋਂ ਵਾਪਸੀ ਹੋਏਗੀ ਤੇ ਰਾਜਾ ਵੜਿੰਗ ਦੁਬਾਰਾ ਪਾਰਟੀ 'ਚ ਉਹਨਾਂ ਨੂੰ ਘਰ ਵਾਪਸੀ ਕਰਾਉਣਗੇ। ਫਿਲੌਰ ਤੋਂ ਕਾਂਗਰਸ ਦੇ ਵਿਧਾਇਕ ਨੇ ਵਿਕਰਮਜੀਤ ਚੌਧਰੀ, ਕਿਉਂਕਿ ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਜਦੋਂ ਹੋਈਆਂ ਸੀ ਤੇ ਉਦੋਂ ਡਿਮਾਂਡ ਕੀਤੀ ਜਾ ਰਹੀ ਸੀ ਕਿ ਉਹਨਾਂ ਦੀ ਮਾਤਾ ਨੂੰ ਟਿਕਟ ਦਿੱਤੀ ਜਾਏ, ਹਾਲਾਂਕਿ ਉਹਨਾਂ ਦੀ ਮਾਤਾ ਨੂੰ ਟਿਕਟ ਨਹੀਂ ਦਿੱਤੀ ਗਈ ਸੀ। ਸਾਬਕਾ ਸੀਐਮ ਚੰਨੀ ਨੂੰ ਲੋਕ ਸਭਾ ਚੋਣ ਦੇ ਲਈ ਕਾਂਗਰਸ ਪਾਰਟੀ ਨੇ ਚੋਣ ਮੈਦਾਨ 'ਚ ਉਤਾਰਿਆ ਸੀ ਤੇ ਸਾਬਕਾ ਸੀਐਮ ਚੰਨੀ ਦੇ ਖਿਲਾਫ ਟਿੱਪਣੀਆਂ ਕੀਤੀਆਂ ਗਈਆਂ ਸੀ ਤੇ ਟਿੱਪਣੀਆਂ ਕਰਨ ਦੇ ਚਲਦੇ ਉਹਨਾਂ ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਵਿਖਾ ਦਿੱਤਾ ਗਿਆ ਸੀ। ਤੇ ਹੁਣ ਇੱਕ ਵਾਰ ਮੁੜ ਤੋਂ ਰਾਜਾ ਵੜਿੰਗ ਜੋ punjab congress ਪ੍ਰਧਾਨ ਨੇ, ਵਿਕਰਮਜੀਤ ਚੌਧਰੀ ਜੋ ਕਿ ਮੌਜੂਦਾ ਸਮੇਂ 'ਚ ਕਾਂਗਰਸ ਦੇ ਵਿਧਾਇਕ ਨੇ ਫਿਲੌਰ ਤੋਂ, ਉਹਨਾਂ ਦੀ ਮੁੜ ਤੋਂ ਕਾਂਗਰਸ 'ਚ ਵਾਪਸੀ ਕਰਾਉਣਗੇ ਤੇ ਰਾਜਾ ਵੜਿੰਗ ਪਾਰਟੀ 'ਚ ਦੁਬਾਰਾ ਉਹਨਾਂ ਨੂੰ ਬਹਾਲ ਕਰਾਉਣਗੇ। ਕਿਸ ਤਰੀਕੇ ਨਾਲ ਜੋ ਘਰ ਵਾਪਸੀ ਦਾ ਦੌਰ ਲਗਾਤਾਰ ਜਾਰੀ ਹੈ। ਬੀਤੇ ਕੱਲ ਵੀ ਅਸੀਂ ਦੇਖਿਆ ਕਿ ਕਾਂਗਰਸ 'ਚ ਇੱਕ ਵੱਡੀ ਘਰ ਵਾਪਸੀ ਹੋਈ ਹੈ। ਕਮਲਜੀਤ ਕੜਵਲ ਜੋ ਕਿ ਇੱਕ ਸਾਲ ਪਹਿਲਾਂ ਬੀਜੇਪੀ ਉਹਨਾਂ ਦੇ ਵੱਲੋਂ ਜੁਆਇਨ ਕੀਤੀ ਗਈ ਸੀ, ਐਨ ਪਹਿਲਾਂ ਜੋ ਲੋਕ ਸਭਾ ਇਲੈਕਸ਼ਨਸ ਤੋਂ ਪਹਿਲਾਂ ਤੇ ਉਸ ਤੋਂ ਛੇ ਮਹੀਨੇ ਬਾਅਦ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਸੀ, ਪਰ ਬੀਤੇ ਹੀ ਕੱਲ ਸਾਬਕਾ ਸੀਐਮ ਚੰਨੀ ਜੋ ਮੌਜੂਦਾ ਸਮੇਂ 'ਚ ਐਮਪੀ ਨੇ jalandhar ਤੋਂ, ਦੂਸਰੇ ਪਾਸੇ ਭਾਰਤ ਭੂਸ਼ਣ ਆਸ਼ੂ ਵੀ ਉਹਨਾਂ ਦੇ ਨਾਲ ਮੌਜੂਦ ਸੀ, ਜੋ ਉਹਨਾਂ ਦੇ ਨਾਲ ਰਾਜਕੁਮਾਰ ਵੇਰਕਾ ਵੀ ਮੌਜੂਦ ਸੀ ਤੇ ਉਹਨਾਂ ਦੀ ਮੌਜੂਦਗੀ 'ਚ ਹੀ ਕਮਲਜੀਤ ਕੜਵਲ ਨੂੰ ਮੁੜ ਤੋਂ ਘਰ ਵਾਪਸੀ ਕਰਵਾਈ ਗਈ ਸੀ। ਹਾਲਾਂਕਿ ਇਸ ਨੂੰ ਲੈ ਕੇ ਕਾਫੀ ਕਲੇਸ਼ ਵੀ ਪਿਆ ਹੈ, ਕਿਉਂਕਿ ਦੂਸਰੇ ਪਾਸੇ ਰਾਜਾ ਵੜਿੰਗ ਨੇ ਕਿਹਾ ਹੈ ਕਿ ਇਸ ਬਾਰੇ ਉਹਨਾਂ ਨੂੰ ਕੋਈ ਵੀ ਜਾਣਕਾਰੀ ਨਹੀਂ ਹੈ। ਤੇ ਹੁਣ ਇੱਕ ਵਾਰ ਫਿਰ ਤੋਂ ਵੱਡੀ ਘਰ ਵਾਪਸੀ ਹੋਣ ਲੱਗੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਪੰਕਜ ਕਪਾਹੀ ਫੋਨ ਲਾਈਨ ਤੇ ਜੁੜੇ ਹੋਏ ਨੇ। ਪੰਕਜ, ਇੱਕ ਵੱਡੀ ਘਰ ਵਾਪਸੀ ਇਸ ਨੂੰ ਕਿਹਾ ਜਾ ਸਕਦਾ ਹੈ?
ਦੇਖੋ, ਕਾਫੀ ਅਹਿਮ ਹੈ ਕਿ ਲਗਾਤਾਰ ਇਸ ਗੱਲ ਦਾ ਜ਼ਿਕਰ ਹੋ ਰਿਹਾ ਸੀਗਾ ਕਿ ਜਿਹੜੇ chaudhary ਪਰਿਵਾਰ ਹੈ, ਉਹ chaudhary ਪਰਿਵਾਰ ਨੇ ਕਾਂਗਰਸ ਦੇ ਲਈ ਹਮੇਸ਼ਾ ਤੋਂ ਖੜੇ ਰਹੇ, ਲੇਕਿਨ ਜਦੋਂ chaudhary ਸੰਤੋਖ ਹੋਰਾਂ ਦਾ ਦੇਹਾਂਤ ਹੋ ਜਾਂਦਾ ਹੈ, ਭਾਰਤ ਜੋੜੋ ਯਾਤਰਾ ਦੇ ਦੌਰਾਨ ਦੇਹਾਂਤ ਹੋ ਜਾਂਦਾ ਹੈ, ਰਾਹੁਲ ਗਾਂਧੀ ਦੀ ਯਾਤਰਾ ਦੇ ਦੌਰਾਨ ਦੇਹਾਂਤ ਹੋ ਜਾਂਦਾ ਹੈ, ਤਾਂ ਉਸ ਤੋਂ ਬਾਅਦ ਟਿਕਟ ਜਿਹੜੀ ਹੈ ਉਹਨਾਂ ਦੀ ਧਰਮ ਪਤਨੀ ਨੂੰ ਮਿਲੇਗੀ ਜਾਂ ਬੇਟੇ ਨੂੰ ਮਿਲੇਗੀ। ਲੇਕਿਨ ਕਾਂਗਰਸ ਨੇ ਜਦੋਂ ਟਿਕਟ ਚਰਨਜੀਤ ਸਿੰਘ ਚੰਨੀ ਦੀ ਅਨਾਉਂਸ ਕੀਤੀ ਔਰ ਚਰਨਜੀਤ ਸਿੰਘ ਚੰਨੀ jalandhar ਲੋਕ ਸਭਾ ਚੋਣ ਜਿੱਤ ਵੀ ਗਏ, ਤਾਂ ਇਹ ਉਸ ਦੌਰਾਨ ਇਹ ਦੇਖਿਆ ਸੀਗਾ ਕਿ chaudhary ਪਰਿਵਾਰ ਖਫਾ ਹੋ ਗਿਆ, ਨਾਰਾਜ਼ ਹੋ ਗਿਆ ਔਰ ਉਹਨਾਂ ਦੀ chaudhary ਸੰਤੋਖ ਦੀ ਜਿਹੜੀ ਪਤਨੀ ਸੀਗੀ ਉਹ ਬੀਜੇਪੀ 'ਚ ਸ਼ਾਮਲ ਹੋ ਗਏ, ਕਿਉਂਕਿ ਫਿਲੌਰ ਤੋਂ ਵਿਕਰਮ chaudhary ਜਿਹੜੇ ਨੇ ਉਹ ਵਿਧਾਇਕ ਨੇ, ਤਾਂ ਕਾਂਗਰਸ ਨੇ ਪਾਰਟੀ ਦੇ ਖਿਲਾਫ ਐਕਟੀਵਿਟੀ 'ਚ ਸ਼ਾਮਲ ਹੋਣ ਦੇ ਲਈ, ਆਪਣੇ ਮਾਤਾ ਦੇ ਲਈ ਪ੍ਰਚਾਰ ਕਰਨ ਦੇ ਲਈ ਜਿਹੜਾ ਉਹ ਸਸਪੈਂਡ ਕਰ ਦਿੱਤਾ ਸੀਗਾ ਵਿਕਰਮ vikramjit chaudhary ਹੋਰਾਂ ਨੂੰ, ਔਰ ਪਾਰਟੀ ਉਹਨਾਂ ਤੋਂ ਨਾਰਾਜ਼ ਸੀਗੀ, ਖਫਾ ਸੀਗੀ ਔਰ ਪਾਰਟੀ ਤੋਂ ਖਫਾ ਸੀਗੇ vikramjit chaudhary ਹੋਰੀ।
ਹੂੰ
ਲੇਕਿਨ ਹੁਣ ਜਿਹੜੀ ਜਾਣਕਾਰੀ ਮਿਲੀ ਹੈ ਕਿ ਅੱਜ ਥੋੜੀ ਦੇਰ ਬਾਅਦ ਰਾਜਾ ਵੜਿੰਗ ਜਿਹੜੇ ਨੇ ਉਹ vikramjit chaudhary ਹੋਰਾਂ ਨੂੰ ਬਹਾਲ ਕਰਨਗੇ, ਪਾਰਟੀ 'ਚ ਸ਼ਾਮਲ ਕਰਵਾਇਆ। ਪਾਰਟੀ 'ਚ ਟੈਕਨੀਕਲ ਤੌਰ ਤੇ ਤਾਂ ਸ਼ਾਮਲ ਨੇ, ਕਿਉਂਕਿ ਪਾਰਟੀ ਤੋਂ ਟਿਕਟ ਲੜ ਕੇ ਜਿਹੜੀ ਹੈ ਚੋਣ ਜਿੱਤੇ ਹੋਏ ਨੇ, ਤਾਂ ਅਜਿਹੇ 'ਚ ਜਿਹੜਾ ਸਸਪੈਂਡ ਕੀਤਾ ਹੋਇਆ ਸੀਗਾ ਪਾਰਟੀ ਖਿਲਾਫ ਐਕਟੀਵਿਟੀ ਨੂੰ ਲੈ ਕੇ, ਉਹ ਜ਼ਰੂਰ ਜਿਹੜਾ ਵਾ ਉਹ ਕੀਤਾ ਜਾਏਗਾ।
ਹੂੰ
ਔਰ ਇਹ ਵੀ ਦੇਖਣ ਵਾਲੀ ਗੱਲ ਹੈ ਕਿ ਕੱਲ ਲੁਧਿਆਣੇ ਦੇ ਵਿੱਚ ਜਦੋਂ ਸ਼ਾਮਲ ਕਰਵਾਇਆ ਗਿਆ ਤਾਂ ਉਸ ਵੇਲੇ ਰਾਜਾ ਵੜਿੰਗ ਨੂੰ ਜਾਣਕਾਰੀ ਨਹੀਂ ਸੀਗੀ, ਚਰਨਜੀਤ ਸਿੰਘ ਚੰਨੀ ਹੋਰਾਂ ਨੇ ਸ਼ਾਮਲ ਕਰਵਾਇਆ।
ਜੀ ਪੰਕਜ, ਮੈਂ ਇਸੀ ਗੱਲ ਤੇ ਆ ਰਹੀ ਸੀ ਕਿ punjab congress ਪ੍ਰਧਾਨ ਰਾਜਾ ਵੜਿੰਗ ਆਪਣੀ ਪ੍ਰੈਜ਼ੈਂਸ ਕਿਤਨਾ ਕਿਤੇ ਫੀਲ ਕਰਵਾਉਣਾ ਚਾਹੁੰਦੇ ਨੇ, ਕਿਉਂਕਿ ਬੀਤੇ ਹੀ ਕੱਲ ਜੋ ਇੱਕ ਵੱਡੀ ਜੁਆਇਨਿੰਗ ਕਰਵਾਈ ਗਈ ਹੈ, ਉਹਨਾਂ ਦੀ ਐਬਸੈਂਸ ਤੋਂ ਜੁਆਇਨਿੰਗ ਹੋਈ।
ਦੇਖੋ, ਕਿਉਂਕਿ ਇਹ ਦੇਖਣ ਵਾਲੀ ਗੱਲ ਹੈ ਕਿ chaudhary ਪਰਿਵਾਰ ਇਸ ਕਰਕੇ ਖਫਾ ਹੋਇਆ ਸੀ ਕਿ ਚਰਨਜੀਤ ਸਿੰਘ ਚੰਨੀ ਨੂੰ ਟਿਕਟ ਮਿਲੀ ਸੀਗੀ jalandhar ਤੋਂ।
ਹੂੰ
ਚਰਨ ਸਿੰਘ ਚੰਨੀ ਹੋਰਾਂ ਨੇ ਕੱਲ ਸ਼ਾਮਲ ਕਰਵਾਇਆ ਕਰਵਰ ਹੋਰਾਂ ਨੂੰ, ਤਾਂ ਉਸ ਵੇਲੇ ਰਾਜਾ ਵੜਿੰਗ ਨੂੰ ਇਸ ਬਾਬਤ ਜਾਣਕਾਰੀ ਨਹੀਂ ਸੀਗੀ। ਹੁਣ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਖਿਲਾਫ ਜਿਨ੍ਹਾਂ ਨੇ ਜਿਨ੍ਹਾਂ ਦੀ ਮਾਤਾ ਨੇ ਚੋਣ ਲੜੀ ਹੋਈ ਹੈ ਔਰ ਉਹਨਾਂ ਨੇ ਇਲੈਕਸ਼ਨ ਦੇ ਦੌਰਾਨ ਕਈ ਸਾਰੀਆਂ ਗੱਲਾਂ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਬਾਰੇ ਕਹਿ ਦਿੱਤੀਆਂ, ਤਾਂ ਉਹਨਾਂ ਨੂੰ ਬਹਾਲ ਕੀਤਾ ਜਾ ਰਿਹਾ ਹੈ ਰਾਜਾ ਵੜਿੰਗ ਦੇ ਵੱਲੋਂ। ਤਾਂ ਇਹ ਕਿਤੇ ਨਾ ਕਿਤੇ ਇੱਕ ਤੀਰ ਤੋਂ ਦੋ ਨਿਸ਼ਾਨਿਆਂ ਵਾਲੀ ਜ਼ਰੂਰ ਰਾਜਾ ਵੜਿੰਗ ਜਿਹੜੇ ਨੇ ਉਹ ਕਰਨਗੇ।
ਹੂੰ
ਔਰ ਹੁਣ ਇਹ ਵੇਖਣ ਵਾਲੀ ਗੱਲ ਹੈ ਕਿ ਇਹਨਾਂ ਦਾ ਓਰਾ ਕੀ ਰਹੇਗਾ, ਕਿਉਂਕਿ ਵਿਧਾਇਕ ਤਾਂ ਜ਼ਰੂਰ ਨੇ, ਲੇਕਿਨ ਕੋਈ ਨਵੀਂ ਜ਼ਿੰਮੇਵਾਰੀ ਮਿਲੇਗੀ ਔਰ ਕਿਸ ਤਰੀਕੇ ਦੇ ਨਾਲ ਚਰਨਜੀਤ ਸਿੰਘ ਚੰਨੀ ਹੋਰਾਂ ਦਾ ਇਸ ਬਾਬਤ ਰਿਐਕਸ਼ਨ ਰਹੇਗਾ, ਇਹ ਜ਼ਰੂਰ ਦੇਖਣ ਵਾਲੀ ਗੱਲ ਹੈ। ਲੇਕਿਨ ਕਾਂਗਰਸ ਦੇ ਵਿੱਚ ਜੋ ਕੁਝ ਚੱਲ ਰਿਹਾ ਹੈ ਉਹ ਸਾਰੇ ਸਾਰੇ ਜਿਹੜੇ ਨੇ ਉਹ ਨਜ਼ਰ ਵੀ ਆ ਰਿਹਾ ਕਿ ਕੀ ਕੁਝ ਕਾਂਗਰਸ ਦੇ ਵਿੱਚ ਇਸ ਵੇਲੇ ਚੱਲ ਰਿਹਾ ਹੈ।
ਪੰਕਜ, chaudhary ਸੰਤੋਖ ਸਿੰਘ ਦੇ ਪਰਿਵਾਰ ਦਾ ਇੱਕ ਵੱਡਾ ਆਧਾਰ ਉਸ ਪਾਰਟਿਕੂਲਰ ਸੀਟ ਤੇ ਰਿਹਾ ਹੈ, ਕਿਉਂਕਿ ਰਿਜ਼ਰਵ ਸੀਟ ਹੈ। ਕਿ ਜੋ ਉਹਨਾਂ ਦੇ ਮਾਤਾ ਨੇ ਕਰਮਜੀਤ ਕੌਰ, ਉਹ ਵੀ ਕਾਂਗਰਸ ਦੁਬਾਰਾ ਤੋਂ ਜੁਆਇਨ ਕਰ ਸਕਦੇ ਨੇ? ਕਿਉਂਕਿ ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ 'ਚ ਉਹਨਾਂ ਨੇ ਬੀਜੇਪੀ ਜੁਆਇਨ ਕੀਤੀ ਤੇ ਉਸ ਦੌਰਾਨ ਟਿਕਟ ਵੀ ਦਿੱਤੀ ਗਈ ਸੀ, ਉਹਨਾਂ ਨੇ ਚੋਣ ਵੀ ਲੜੀ ਸੀ।
ਦੇਖੋ, ਥੋੜੀ ਦੇਰ ਪਹਿਲਾਂ news eighteen ਦੀ ਗੱਲਬਾਤ, ਸਾਡੀ ਗੱਲਬਾਤ ਜਿਹੜੀ ਹੈ ਉਹ ਵਿਕਰਮ ਚੌਧਰੀ ਹੋਰਾਂ ਦੇ ਨਾਲ ਹੋਈ। ਉਹ ਕਹਿੰਦੇ ਕਿ ਮੈਂ ਇਸ ਵੇਲੇ ਫਿਲੌਰ ਮੈਂ ਜਾ ਰਿਹਾ ਦਾਖਾ, ਲੇਕਿਨ ਉਹਨਾਂ ਨੇ ਆਪਣੀ ਮਾਤਾ ਬਾਰੇ ਇਸ ਬਾਬਤ ਜਾਣਕਾਰੀ ਨਹੀਂ ਦਿੱਤੀ।
ਹੂੰ ਹੂੰ
ਔਰ ਜਿਹੜੀ ਇਸ ਵੇਲੇ ਚੌਧਰੀ ਸੰਤੋਖ ਹੋਰਾਂ ਨੂੰ ਬਹਾਲ ਕਰਨ ਦੀ ਗੱਲ ਹੈ, ਉਹ ਰਾਜਾ ਵੜਿੰਗ ਹੋਰਾਂ ਨੇ news18 ਤੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਹਾਂ, ਚੌਧਰੀ ਸੰਤੋਖ ਹੋਰਾਂ ਦੇ ਜਿਹੜੇ ਬੇਟੇ ਨੇ vikramjit chaudhary, ਕਿਉਂਕਿ ਕਾਂਗਰਸ ਦਾ ਜਿਹੜਾ ਪੁਰਾਣਾ ਪਰਿਵਾਰ ਹੈ ਔਰ ਉਹਨਾਂ ਦੀ ਬਹਾਲੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਹੂੰ
ਹੁਣ ਇਹ ਕਾਫੀ ਇੰਟਰਸਟਿੰਗ ਹੈ ਜਿਸ ਗੱਲ ਦਾ ਤੁਸੀਂ ਜ਼ਿਕਰ ਕੀਤਾ ਕਿ ਉਹਨਾਂ ਦੇ ਮਾਤਾ ਬੀਜੇਪੀ ਤੋਂ ਚੋਣ ਲੜੇ ਸੀਗੇ ਲੋਕ ਸਭਾ ਤੋਂ, ਔਰ ਉਹ ਅਫੀਸ਼ੀਅਲ ਤੌਰ ਤੇ ਬੀਜੇਪੀ ਦਾ ਹਿੱਸਾ ਨੇ, ਤਾਂ ਕੀ ਉਹ ਵੀ ਬੀਜੇਪੀ ਨੂੰ ਅਲਵਿਦਾ ਕਹਿ ਕੇ ਕਾਂਗਰਸ ਚ ਆਉਣਗੇ ਜਾਂ ਉਹ ਬੀਜੇਪੀ 'ਚ ਬਣੇ ਰਹਿਣਗੇ?
ਹੂੰ ਹੂੰ
ਕਿਉਂਕਿ ਕਾਂਗਰਸ 'ਚ ਅਸੀਂ ਕਈ ਪਰਿਵਾਰ ਜਿੰਨਾ ਜਿਨ੍ਹਾਂ ਦੇ ਵਿੱਚੋਂ ਪ੍ਰਤਾਪ ਸਿੰਘ ਬਾਜਵਾ ਨੇ, ਉਹਨਾਂ ਦੇ ਭਰਾ ਜਿਹੜੇ ਨੇ ਫਤਿਹ ਸਿੰਘ ਬਾਜਵਾ, ਉਹ ਬੀਜੇਪੀ 'ਚ ਨੇ, ਲੇਕਿਨ ਪ੍ਰਤਾਪ ਸਿੰਘ ਬਾਜਵਾ ਕਾਂਗਰਸ ਦੇ ਵਿੱਚ ਨੇ।
ਹੂੰ
ਤਾਂ ਕਈ ਸਾਰੇ ਅਜਿਹੇ ਪਰਿਵਾਰ ਨੇ ਜਿਹੜੇ ਦੋ ਦੋ ਪਾਰਟੀਆਂ ਨਾਲ ਤਾਲੁਕ ਰੱਖਦੇ ਨੇ। ਤਾਂ ਹੁਣ ਇਹ ਵੇਖਣ ਵਾਲੀ ਗੱਲ ਹੈ ਕਿ ਉਹਨਾਂ ਦੇ ਮਾਤਾ ਵੀ ਕਾਂਗਰਸ ਦਾ ਹਿੱਸਾ ਬਣਨਗੇ ਜਾਂ ਫਿਰ ਉਹ ਬੀਜੇਪੀ 'ਚ ਹੀ ਰਹਿਣਗੇ।
ਪੰਕਜ, ਕੁਝ ਦਿਨ ਪਹਿਲਾਂ ਤਸਵੀਰਾਂ ਸਾਹਮਣੇ ਆਈਆਂ ਸੀ ਕਿ ਜਦੋਂ ਭਾਰਤ ਭੂਸ਼ਣ ਆਸ਼ੂ ਨੇ ਆਪਣੇ ਨਾਮਜ਼ਦਗੀ ਪੱਤਰ ਦਾਖਲ ਕੀਤਾ ਤੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ, ਹੋਰ ਵੀ ਕਈ ਜੋ ਆਗੂ ਸੀ, ਇੱਕੋ ਮੰਚ ਤੇ ਸਟੇਜ ਤੇ ਨਜ਼ਰ ਆਏ ਸੀ। ਪਰ ਬੀਤੇ ਕੱਲ ਕਿਸ ਤਰੀਕੇ ਨਾਲ ਜੁਆਇਨਿੰਗ ਹੋਈ ਹੈ ਤੇ ਅੱਜ vikramjit chaudhary ਕਾਂਗਰਸ ਪਾਰਟੀ ਮੁੜ ਤੋਂ ਜੁਆਇਨ ਕਰਨਗੇ, ਕੀ ਐਕਸ਼ਨ ਦਾ ਇਸ ਨੂੰ ਰਿਐਕਸ਼ਨ ਕਿਹਾ ਜਾ ਸਕਦਾ ਹੈ? ਇੱਕ ਵਾਰ ਫਿਰ ਤੋਂ ਜੋ ਖਾਨਾ ਜੰਗੀ ਹੈ ਖੁੱਲ ਕੇ ਸਾਹਮਣੇ ਆਈ ਹੈ।
ਦੇਖੋ, ਨਿਸ਼ਚਿਤ ਤੌਰ ਤੇ, ਕਿਉਂਕਿ ਜਿਹੜੇ ਭੂਪੇਸ਼ ਬਘੇਲ ਨੇ ਉਹ ਜਦੋਂ ਲੁਧਿਆਣੇ ਆਏ ਤਾਂ ਉਹਨਾਂ ਨੇ ਇਸ ਗੱਲ ਦੀ news18 ਦੇ ਪਲੇਟਫਾਰਮ ਤੇ ਆ ਕੇ ਕਿਹਾ ਕਿ ਕਾਂਗਰਸ ਸਭ ਕੁਝ ਠੀਕ ਠਾਕ ਹੈ, ਸਾਰੇ ਇੱਕ ਮੰਚ ਤੇ ਇਕੱਠੇ ਨੇ।
ਹੂੰ
ਇਹ ਸਟੇਜ ਤੇ ਦਿਖਾਉਣ ਦੇ ਲਈ ਜਾਂ ਲੋਕਾਂ ਨੂੰ ਦੱਸਣ ਦੇ ਲਈ ਸੀਗਾ, ਲੇਕਿਨ ਪਰਦੇ ਦੇ ਪਿੱਛੇ ਜੋ ਕਹਾਣੀ, ਜੋ ਤਾਨਾ ਬਾਨਾ ਜਾਂ ਜੋ ਇਹ ਕਹੀਏ ਗਿਲੇ ਸ਼ਿਕਵੇ ਚੱਲ ਰਹੇ ਨੇ, ਉਹ ਅਜੇ ਵੀ ਉਸੇ ਤਰੀਕੇ ਦੇ ਨਾਲ ਜਾਰੀ ਨੇ। ਕੱਲ ਕਿਤੇ ਨਾ ਕਿਤੇ ਅਸੀਂ ਇਹ ਦੇਖਿਆ ਕਿ ਜਿਹੜੇ ਸਿਮਰਜੀਤ ਸਿੰਘ ਬੈਂਸ ਹੋਰੀ ਨੇ ਉਹ ਖਫਾ ਸੀਗੇ।
ਹੂੰ
ਉਹਨਾਂ ਨੇ ਰਾਜਾ ਵੜਿੰਗ ਹੋਰਾਂ ਨਾਲ ਗੱਲ ਕੀਤੀ ਤਾਂ ਰਾਜਾ ਵੜਿੰਗ ਨੇ ਕਿਹਾ ਕਿ ਤਾਂ ਮੈਨੂੰ ਤਾਂ ਇਸ ਬਾਬਤ ਜਾਣਕਾਰੀ ਨਹੀਂ ਕਿ ਕਰਵਰ ਹੋਰੀ ਜਿਹੜੇ ਨੇ ਉਹ ਉਹਨਾਂ ਨੂੰ ਸ਼ਾਮਲ ਕਰਵਾ ਲਿੱਤਾ ਗਿਆ।
ਹੂੰ
ਤਾਂ ਉਹ ਸ਼ਾਮਲ ਕਿੰਨੇ ਕਰਵਾਇਆ? ਉਹ ਸ਼ਾਮਲ ਕਰਵਾਇਆ ਚਰਨਜੀਤ ਸਿੰਘ ਚੰਨੀ ਹੋਰਾਂ ਨੇ।
ਹੂੰ
ਔਰ ਹੁਣ ਰਾਜਾ ਵੜਿੰਗ ਹੋਰੀ ਜਿਹੜਾ ਬਹਾਲ ਕਰ ਰਹੇ ਨੇ, ਉਹਨਾਂ ਨੂੰ ਬਹਾਲ ਕਰ ਰਹੇ ਨੇ ਜਿਨ੍ਹਾਂ ਨੇ ਇਲੈਕਸ਼ਨ ਦੇ ਦੌਰਾਨ ਚਰਨਜੀਤ ਸਿੰਘ ਚੰਨੀ ਹੋਰਾਂ ਤੇ ਕਈ ਸਾਰੇ ਐਲੀਗੇਸ਼ਨ ਲਗਾਏ, ਕਈ ਸਾਰੇ ਨਿਸ਼ਾਨੇ ਜਿਹੜੇ ਨੇ ਚਰਨਜੀਤ ਸਿੰਘ ਚੰਨੀ ਹੋਰਾਂ ਤੇ ਵਿਕਰਮਜੀਤ ਚੌਧਰੀ ਹੋਰਾਂ ਨੇ ਸਾਧੇ ਸੀਗੇ। ਤਾਂ ਕਾਫੀ ਦਿਲਚਸਪ ਹੈ ਕਿ ਕਾਂਗਰਸ ਦੇ ਵਿੱਚ ਇਸ ਵੇਲੇ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੇ ਲਈ ਜਾਂ ਇੱਕ ਦੂਜੇ ਤੋਂ ਉੱਪਰ ਉੱਠਣ ਦੇ ਲਈ ਇਹ ਸਾਰੀਆਂ ਤਸਵੀਰਾਂ ਜਿਹੜੀਆਂ ਨੇ ਉਹ ਨਜ਼ਰ ਆ ਰਹੀਆਂ ਨੇ।
ਹੂੰ ਹੂੰ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਪੰਕਜ ਸਾਨੂੰ ਵਿਸਥਾਰ ਨਾਲ ਜਾਣਕਾਰੀ ਦੇਣ ਦੇ ਲਈ। ਤੇ ਦੋ ਵੱਖ-ਵੱਖ ਤਸਵੀਰਾਂ ਤੁਸੀਂ ਵੇਖ ਪਾ ਕਿਸ ਤਰੀਕੇ ਨਾਲ ਦੋ ਹਜ਼ਾਰ ਚੌਵੀ ਚੋਣਾਂ 'ਚ ਵੜਿੰਗ ਦਾ ਵਿਰੋਧ ਕੀਤਾ ਗਿਆ ਸੀ। ਹਾਲਾਂਕਿ ਬੀਜੇਪੀ ਉਸ ਟਾਈਮ ਜੁਆਇਨ ਕੀਤੀ ਸੀ, ਛੇ ਮਹੀਨੇ ਬਾਅਦ ਹੀ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਸੀ ਤੇ ਉਸ ਤੋਂ ਫਿਰ ਤੋਂ ਛੇ ਮਹੀਨੇ ਬਾਅਦ ਬੀਤੇ ਹੀ ਕੱਲ ਜੁਆਇਨਿੰਗ ਕਰਵਾਈ ਗਈ ਹੈ।
ਜੋ ਉੱਥੇ ਮੈਂਬਰਸ ਮੌਜੂਦ ਨੇ। ਤੇ vikramjit singh chaudhary ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ, ਫਿਲੌਰ ਤੋਂ ਵਿਧਾਇਕ ਨੇ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ news18 punjab ਤੇ। ਅੱਜ ਤੁਸੀਂ ਮੁੜ ਤੋਂ ਘਰ ਵਾਪਸੀ ਕਰਨ ਜਾ ਰਹੇ ਹੋ?
ਹੈਲੋ।
ਜੀ ਜੀ,
ਆਵਾਜ਼ ਆ ਰਹੀ ਹੈ?
ਜੀ ਆ ਰਹੀ ਹੈ ਤੁਹਾਡੀ ਆਵਾਜ਼। ਵਿਕਰਮਜੀਤ ਸਿੰਘ, ਅੱਜ ਤੁਸੀਂ ਫਿਰ ਤੋਂ ਘਰ ਵਾਪਸੀ ਕਰਨ ਜਾ ਰਹੇ ਹੋ?
ਹਾਂਜੀ ਹਾਂਜੀ, ਮੈਂ vikramjit singh chaudhary ਬੋਲ ਰਿਹਾ ਜੀ।
ਜੀ ਜੀ,
ਹਾਂਜੀ,
ਅੱਜ ਤੁਸੀਂ ਮੁੜ ਤੋਂ ਘਰ ਵਾਪਸੀ ਕਰਨ ਜਾ ਰਹੇ ਹੋ?
ਮੈਂ ਪਹਿਲੀ ਗੱਲ ਤਾਂ ਮੈਡਮ ਘਰ ਛੱਡ ਕੇ ਨਹੀਂ ਗਿਆ ਸੀ ਜੀ, ਮੇਰੀ ਸਸਪੈਂਸ਼ਨ ਹੋਈ ਸੀਗੀ ਦੋ ਹਜ਼ਾਰ ਚੌਵੀ ਦੇ ਵਿੱਚ ਔਰ ਸਸਪੈਂਸ਼ਨ ਅੱਜ ਹਾਈ ਕਮਾਂਡ ਵੱਲੋਂ ਰਿਵੋਕ ਕੀਤੀ ਗਈ ਹੈ।
ਹੂੰ ਹੂੰ ਕੀ ਗਿਲੇ ਸ਼ਿਕਵੇ ਤੁਹਾਡੇ ਸਾਰੇ ਦੂਰ ਹੋ ਗਏ ਨੇ?
ਗਿਲੇ ਸ਼ਿਕਵੇ ਪਰਿਵਾਰ 'ਚ ਹੁੰਦੇ ਰਹਿੰਦੇ ਨੇ ਜੀ, ਗਿਲੇ ਸ਼ਿਕਵੇ ਦੂਰ ਹੋ ਗਏ ਤਭੀ ਤਾਂ ਤਾਂ ਹੀ ਤਾਂ ਰਿਵੋਕ ਹੋਈ ਹੈ ਸਸਪੈਂਸ਼ਨ।
ਹੂੰ ਹੂੰ ਤੁਹਾਡੀ ਗੱਲਬਾਤ ਹੋਈ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੇ ਨਾਲ?
ਹਾਂਜੀ ਹਾਂਜੀ, ਮੇਰੀ ਪ੍ਰਧਾਨ ਰਾਜਾ ਵੜਿੰਗ ਜੀ ਨਾਲ ਗੱਲ ਹੋਈ, ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਜੀ ਨਾਲ ਗੱਲ ਹੋਈ ਹੈ ਔਰ ਉਹਨਾਂ ਨੇ ਮੈਨੂੰ ਉੱਥੇ ਸੱਦਾ ਦਿੱਤਾ ਹੈ, ਦਾਖਾ ਇੱਕ ਪ੍ਰੋਗਰਾਮ ਹੈ, ਮੈਂ ਉੱਥੇ ਜਾ ਰਿਹਾ।
ਹੂੰ ਕਿੰਨੇ ਕੁ ਵਜੇ ਪ੍ਰੋਗਰਾਮ ਹੈ ਸਰ?
ਪ੍ਰੋਗਰਾਮ ਤਾਂ ਚੱਲ ਰਿਹਾ ਜੀ ਇਸ ਟਾਈਮ,
ਜੀ ਜੀ, ਤੇ ਕੌਣ ਕੌਣ ਉੱਥੇ ਮੌਜੂਦ ਹੋਣਗੇ?
ਇਹ ਤਾਂ ਮੈਂ ਜਾ ਕੇ ਦੱਸ ਸਕਦਾ ਜੀ, ਪਰ ਪ੍ਰਧਾਨ ਜੀ ਨਾਲ ਗੱਲ ਹੋਈ ਹੈ ਉਹ ਉੱਥੇ।
ਹੂੰ ਤੇ ਜੋ ਤੁਹਾਡੇ ਮਾਤਾ ਜੀ ਨੇ ਕਰਮਜੀਤ ਕੌਰ, ਕੀ ਉਹ ਵੀ ਕਾਂਗਰਸ ਪਾਰਟੀ ਜੁਆਇਨ ਕਰਨਗੇ? ਕਿਉਂਕਿ ਦੋ ਹਜ਼ਾਰ ਚੌਵੀ ਲੋਕ ਸਭਾ ਇਲੈਕਸ਼ਨਸ 'ਚ ਨਾਰਾਜ਼ ਹੋ ਗਏ ਸੀ, ਟਿਕਟ ਨਹੀਂ ਦਿੱਤੀ ਗਈ ਸੀ, ਸਾਬਕਾ ਸੀਐਮ ਚੰਨੀ ਨੂੰ ਟਿਕਟ ਦਿੱਤੀ ਗਈ ਸੀ ਤੇ ਉਸ ਤੋਂ ਬਾਅਦ ਬੀਜੇਪੀ ਜੁਆਇਨ ਕਰਕੇ ਇਲੈਕਸ਼ਨ ਲੜੀ ਸੀ।
ਮੈਡਮ, ਮੇਰੇ ਮਦਰ ਕਰਮਜੀਤ ਕੌਰ ਜੀ ਨੇ ਆਪਣਾ ਇੰਡੀਵਿਜੂਅਲ ਉਸ ਵੇਲੇ ਫੈਸਲਾ ਲਿਆ ਸੀ ਔਰ ਮੇਰੀ ਸਸਪੈਂਸ਼ਨ ਔਰ ਉਹਨਾਂ ਦੇ ਉਸ ਫੈਸਲੇ ਨਾਲ ਦੋ ਡਿਫਰੈਂਟ ਇੱਕ ਪਹਿਲੂ ਨੇ ਉਹ।
ਜੀ। ਹੂੰ
ਔਰ ਮੇਰੀ ਅੱਜ ਪਾਰਟੀ ਨੇ ਸਸਪੈਂਸ਼ਨ ਰਿਵੋਕ ਕੀਤੀ ਹੈ। ਮੈਂ ਆਪਣੀ ਪਾਰਟੀ ਦਾ, ਆਪਣੀ ਸੀਨੀਅਰ ਲੀਡਰਸ਼ਿਪ ਦਾ, ਆਪਣੇ ਲੀਡਰ ਆਫ ਆਪੋਜੀਸ਼ਨ ਬਾਜਵਾ ਜੀ ਦਾ ਔਰ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਬਰਾੜ ਵੜਿੰਗ ਜੀ ਦਾ ਬਹੁਤ ਧੰਨਵਾਦ ਕਰਦਾ।
ਹੂੰ ਹੂੰ
ਆਉਣ ਵਾਲੇ ਸਮੇਂ 'ਚ ਪਾਰਟੀ ਜੋ ਵੀ ਜ਼ਿੰਮੇਵਾਰੀ ਮੈਨੂੰ ਮੈਨੂੰ ਦੇਵੇਗੀ, ਮੈਂ ਉਸ ਨੂੰ ਬਾਖੂਬ ਨਿਭਾਊਂਗਾ।
ਹੂੰ ਹੂੰ
ਮੈਂ ਐਮਐਲਏ ਤੱਕ ਦਾ ਜਿਹੜਾ ਸਫ਼ਰ ਹੈ ਉਹ ਆਰਗੇਨਾਈਜੇਸ਼ਨ ਦੇ ਰਾਹੀਂ ਸਟੈਪ ਬਾਈ ਸਟੈਪ, ਪਹਿਲਾਂ ਜ਼ਿਲ੍ਹਾ ਪ੍ਰਧਾਨ, ਫਿਰ ਸਟੇਟ ਪ੍ਰਧਾਨ, ਫਿਰ ਸਟੇਟ ਜਨਰਲ ਸੈਕਟਰੀ ਪੀਸੀਸੀ, ਫਿਰ ਵਿਧਾਇਕ ਤੱਕ ਮੈਂ ਪਹੁੰਚਿਆ ਹਾਂ ਔਰ ਬੜਾ ਲੰਬਾ ਕਾਂਗਰਸ ਪਾਰਟੀ ਨਾਲ ਸਾਡੇ ਪਰਿਵਾਰ ਦਾ, ਸਾਡੇ ਬਜ਼ੁਰਗਾਂ ਦਾ ਰਿਸ਼ਤਾ ਹੈ।
ਜੀ ਹੂੰ ਜੀ
ਮੇਰੇ ਫਾਦਰ ਸਵਰਗੀ ਚੌਧਰੀ ਸੰਤੋਖ ਸਿੰਘ ਜੀ ਭਾਰਤ ਜੋੜੋ ਯਾਤਰਾ ਦੇ ਵਿੱਚ, ਯਾਤਰਾ ਦੇ ਦੌਰਾਨ ਰਾਹੁਲ ਗਾਂਧੀ ਦੇ ਨਾਲ ਚੱਲਦੇ ਹੋਏ ਉਹਨਾਂ ਨੇ ਆਪਣੇ ਅਖੀਰਲੇ ਸਾਹ ਲਏ ਸੀ।
ਹੂੰ
ਅਸੀਂ ਤਾਂ ਪਾਰਟੀ ਲਈ ਕੁਰਬਾਨੀਆਂ ਵੀ ਦਿੱਤੀਆਂ ਨੇ, ਪਾਰਟੀ ਲਈ ਜਾਨ ਵੀ ਦਿੱਤੀ ਹੈ ਔਰ ਪਾਰਟੀ ਦਾ ਹਮੇਸ਼ਾ ਝੰਡਾ ਬੁਲੰਦ ਰੱਖਿਆ ਹੈ।
ਹੂੰ ਹੂੰ
ਔਰ ਮੇਰੇ ਵਿਧਾਨ ਸਭਾ ਹਲਕਾ ਫਿਲੌਰ ਦੇ ਦੋ ਲੱਖ ਤੋਂ ਵੱਧ ਜਿਹੜੇ ਸਾਡੇ ਸਾਥੀ ਨੇ, ਜਿਨ੍ਹਾਂ ਨੂੰ ਮੈਂ ਰਿਪਰੈਜ਼ੈਂਟ ਕਰਦਾ ਹੈ, ਉਹਨਾਂ ਦੀਆਂ ਵੀ ਜਿਹੜੀਆਂ ਫੀਲਿੰਗਸ ਹੈ, ਉਹਨਾਂ ਦੀਆਂ ਜਿਹੜੀਆਂ ਮਨ ਦੀਆਂ, ਉਹਨਾਂ ਦੀਆਂ ਇਹ ਉਹਨਾਂ ਦੀ ਇੱਛਾ ਸੀ ਕਿ ਜਿਹੜੀ ਸਸਪੈਂਸ਼ਨ ਹੈ ਉਹ ਰਿਵੋਕ ਹੋਵੇ, ਤਾਂ ਕਿ ਫਿਰ ਤੋਂ ਜਿਸ ਤਰ੍ਹਾਂ ਹਮੇਸ਼ਾ ਸਾਲੋਂ ਸਾਲ, ਦਹਾਕਿਆਂ ਦੇ ਦਹਾਕੇ ਅਸੀਂ ਪਾਰਟੀ ਦੀ, ਲੋਕਾਂ ਦੀ ਸੇਵਾ ਕੀਤੀ, ਅਸੀਂ ਕਰ ਸਕੀਏ।
ਹੂੰ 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 ਹੂੰ
ਤਾਂ ਮੈਂ ਇੱਕ ਵਾਰੀ ਫੇਰ ਪਾਰਟੀ ਦੇ ਹਾਈ ਕਮਾਂਡ ਦਾ, ਸਾਰੇ ਲੀਡਰਸ ਦਾ ਦਿਲੋਂ ਧੰਨਵਾਦ ਕਰਦਾ।
ਵਿਕਰਮਜੀਤ ਜੀ, ਮੈਂ ਤੁਹਾਡੇ ਤੋਂ ਇੱਕ ਵਾਰ ਫਿਰ ਪੁੱਛ ਰਹੀ ਹਾਂ ਕਿ ਤੁਸੀਂ ਦਾਖਲੇ ਰਵਾਨਾ ਹੋਣ ਜਾ ਰਹੇ ਹੋ, ਤੁਸੀਂ ਕਿਹਾ ਕਿ ਤੁਹਾਡੇ ਜੋ ਮਾਤਾ ਜੀ ਨੇ ਉਹ ਵੀ ਤੁਹਾਡੇ ਨਾਲ ਜਾਣਗੇ?
ਨਹੀਂ, ਮੇਰੇ ਮਾਤਾ ਜੀ ਦਾ ਮੇਰੀ ਜਿਹੜੀ ਸਸਪੈਂਸ਼ਨ ਸੀ ਉਸ ਨਾਲ ਕੋਈ ਲੈਣਾ ਦੇਣਾ ਨਹੀਂ ਸੀ।
ਹੂੰ
ਮੇਰੀ ਸਸਪੈਂਸ਼ਨ ਰਿਵੋਕ ਹੋਈ ਹੈ।
ਹੂੰ
ਮੇਰੀ ਮਾਤਾ ਜੀ ਨੇ ਪਾਰਟੀ ਜੁਆਇਨ ਕੀਤੀ, ਉਹਨਾਂ ਦਾ ਇੰਡੀਵਿਜੂਅਲ, ਉਹਨਾਂ ਦਾ ਆਪਣਾ, ਉਹਨਾਂ ਦਾ ਫੈਸਲਾ ਸੀ ਔਰ ਉਹ ਆਪਣੇ ਫੈਸਲੇ ਖੁਦ ਲੈਂਦੇ ਨੇ, ਮੈਂ ਆਪਣੇ ਫੈਸਲੇ ਖੁਦ ਲੈਂਦਾ।
ਹੂੰ ਹੂੰ ਜੀ। ਤੇ ਬੀਤੇ ਕੱਲ ਇੱਕ ਡਿਵੈਲਪਮੈਂਟ ਹੋਈ ਹੈ, ਕਿਸ ਤਰੀਕੇ ਨਾਲ ਕਮਲਜੀਤ ਕੜਵਲ ਨੇ ਘਰ ਵਾਪਸੀ ਕੀਤੀ ਹੈ, ਸਾਬਕਾ ਸੀਐਮ ਚੰਨੀ ਜੋ ਮੌਜੂਦਾ ਸਮੇਂ 'ਚ ਐਮਪੀ ਨੇ।
ਮੈਨੂੰ ਮੈਨੂੰ ਇਹਦੀ ਜਾਣਕਾਰੀ ਮੈਨੂੰ ਇਸ ਦੀ ਜਾਣਕਾਰੀ ਨਹੀਂ ਹੈ।
ਜੀ ਨਹੀਂ, ਤਾਂ ਤੁਸੀਂ ਇਸ ਡਿਵੈਲਪਮੈਂਟ ਨੂੰ ਕਿਵੇਂ ਵੇਖਦੇ ਹੋ?
ਮੈਨੂੰ ਇਸ ਦੀ ਜਾਣਕਾਰੀ ਨਹੀਂ ਹੈ, ਪਰ ਜੇ ਕੋਈ ਕਿਸੇ ਨੇ ਪਾਰਟੀ ਜੁਆਇਨ ਕੀਤੀ ਹੈ ਤਾਂ ਪਾਰਟੀ ਹਾਈ ਕਮਾਂਡ ਨੇ ਕੁਝ ਸੋਚ ਸਮਝ ਕੇ, ਪਾਰਟੀ ਦੀ ਲੀਡਰਸ਼ਿਪ ਨੇ ਸੋਚ ਸਮਝ ਕੇ ਜੁਆਇਨ ਕਰਾਇਆ ਹੋਵੇਗਾ।
ਹੂੰ ਹੂੰ
ਇਹਦੇ ਬਾਰੇ ਮੇਰੀ ਜਾਣਕਾਰੀ ਨਹੀਂ।
ਹੂੰ ਨਹੀਂ ਨਹੀਂ ਬੀਤੇ ਕੱਲ ਜੁਆਇਨਿੰਗ ਹੋਈ ਹੈ, ਸਿਮਰਜੀਤ ਬੈਂਸ ਉਹਨਾਂ ਨੇ ਕਿਹਾ ਹੈ, ਦੂਸਰੇ ਪਾਸੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਵੀ ਕਿਹਾ ਹੈ ਕਿ ਇਸ ਜੁਆਇਨਿੰਗ ਬਾਰੇ ਮੇਰੇ ਤੋਂ ਕੋਈ ਪਰਮਿਸ਼ਨ ਨਹੀਂ ਲਈ ਗਈ, ਨਾ ਹੀ ਮੈਨੂੰ ਕੋਈ ਇਸ ਦੀ ਜਾਣਕਾਰੀ ਸੀ।
ਰਾਜਾ ਵੜਿੰਗ ਜੀ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਨੇ, ਹੀ is the boss.
ਹੂੰ ਹੂੰ
ਉਹ ਉਹਨਾਂ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ।
ਹੂੰ
ਮੈਨੂੰ ਉਹਨਾਂ ਨੇ being president of Punjab Pradesh Congress ਇਹ ਇਤਲਾਹ ਦਿੱਤੀ ਹੈ ਕਿ ਤੁਹਾਡੀ ਸਸਪੈਂਸ਼ਨ ਰਿਵੋਕ ਕੀਤੀ ਗਈ ਹੈ।
ਹੂੰ
ਪ੍ਰਤਾਪ ਸਿੰਘ ਬਾਜਵਾ ਜੀ ਜਿਹੜੇ ਸਾਡੇ ਲੀਡਰ ਆਫ ਆਪੋਜੀਸ਼ਨ ਨੇ, ਉਹ ਇਸ ਵੇਲੇ ਹਿੰਦੁਸਤਾਨ 'ਚ ਨਹੀਂ ਹਨ, ਉਹ ਅਮਰੀਕਾ ਆਪਣੇ ਕਿਸੇ ਨਿੱਜੀ ਪ੍ਰੋਗਰਾਮ 'ਚ ਗਏ ਹੋਏ ਨੇ।
ਹੂੰ ਹੂੰ
ਉਹਨਾਂ ਦਾ ਵੀ ਮੈਨੂੰ ਫੋਨ ਆ ਕੇ ਉਹਨਾਂ ਨੇ ਮੈਨੂੰ ਇਨਫੋਰਮ ਕੀਤਾ ਸੀ ਔਰ ਮੈਨੂੰ ਇਹ ਆਖਿਆ ਸੀ ਕਿ ਤੁਸੀਂ ਦਾਖਾ ਰੈਲੀ ਉੱਥੇ ਜਿੱਥੇ ਕਾਂਗਰਸ ਚੱਲ ਰਿਹਾ ਉੱਥੇ ਤੁਸੀਂ ਅੱਜ ਪਹੁੰਚੋ, ਔਰ ਮੈਂ ਉਹ ਉੱਥੇ ਪਹੁੰਚ ਰਿਹਾ ਇਸ ਟਾਈਮ।
ਹੂੰ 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 ਕਾਂਗਰਸ ਪਾਰਟੀ 'ਚ ਕਿਸ ਨਾਲ ਤੁਹਾਡੀ ਨਾਰਾਜ਼ਗੀ?
ਵਿਕਰਮਜੀਤ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਵਿਕਰਮਜੀਤ ਚੌਧਰੀ ਸਾਡੇ ਨਾਲ ਜੁੜੇ। ਹਾਲਾਂਕਿ ਵਿਸਥਾਰ ਨਾਲ ਉਹਨਾਂ ਨੇ ਦੱਸਿਆ ਕਿ ਦਾਖਾ ਇੱਕ ਰੈਲੀ ਹੈ ਕਾਂਗਰਸ ਪਾਰਟੀ ਦੀ, ਉੱਥੇ ਲਈ ਰਵਾਨਾ ਹੋ ਰਹੇ ਨੇ ਤੇ ਕੁਝ ਹੀ ਦੇਰ 'ਚ ਮੁੜ ਤੋਂ ਜੋ ਹੈ ਜੁਆਇਨ ਕਾਂਗਰਸ ਪਾਰਟੀ ਕੀਤੀ ਜਾਏਗੀ। ਜੋ ਸਸਪੈਂਸ਼ਨ ਇਹਨਾਂ ਦੀ ਹੋਈ ਸੀ, ਉਸ ਨੂੰ ਰਿਵੋਕ ਕੀਤਾ ਗਿਆ ਹੈ, ਕਿਉਂਕਿ ਐਲਓਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਦਾ ਵੀ ਇਹਨਾਂ ਨੇ ਜ਼ਿਕਰ ਕੀਤਾ ਕਿ ਉਸ ਟਾਈਮ ਅਮਰੀਕਾ 'ਚ ਨੇ ਤੇ ਉਹਨਾਂ ਦੇ ਨਾਲ ਵੀ ਗੱਲਬਾਤ ਹੋਈ ਹੈ ਤੇ ਕੁਝ ਹੀ ਦੇਰ 'ਚ ਕਾਂਗਰਸ ਪਾਰਟੀ ਮੁੜ ਤੋਂ ਜੁਆਇਨ ਕਰਨਗੇ। ਹਾਲਾਂਕਿ ਜਦੋਂ ਉਹਨਾਂ ਦੀ ਮਾਤਾ ਬਾਰੇ ਸਵਾਲ ਪੁੱਛਿਆ ਗਿਆ ਤੇ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਇੰਡੀਵਿਜੂਅਲ ਫੈਸਲਾ ਹੈ, ਮੈਂ ਇੰਡੀਵਿਜੂਅਲ ਹੀ ਉੱਥੇ ਜਾ ਰਿਹਾ ਤੇ ਕਾਂਗਰਸ ਪਾਰਟੀ 'ਚ ਮੁੜ ਤੋਂ ਵਾਪਸੀ ਮੇਰੇ ਵੱਲੋਂ ਕੀਤੀ ਜਾਏਗੀ। ਤੇ ਵਿਕਰਮਜੀਤ ਚੌਧਰੀ, ਕਿਉਂਕਿ ਚੌਧਰੀ ਸੰਤੋਖ ਸਿੰਘ ਦਾ ਇੱਕ ਵੱਡਾ ਆਧਾਰ ਰਿਹਾ ਹੈ ਜੋ ਸੀਟ ਹੈ jalandhar ਦੀ, ਹਾਲਾਂਕਿ ਰਿਜ਼ਰਵ ਸੀਟ ਹੈ, ਕਈ ਵਾਰ ਉੱਥੋਂ ਐਮਪੀ ਬਣੇ ਨੇ। ਹਾਲਾਂਕਿ ਦੇਹਾਂਤ ਹੋਇਆ ਸੀ ਭਾਰਤ ਜੋੜੋ ਯਾਤਰਾ ਦੇ ਦੌਰਾਨ ਤੇ ਉਸ ਤੋਂ ਬਾਅਦ ਬਾਈ ਇਲੈਕਸ਼ਨ ਹੋਈ ਸੀ, ਕਰਮਜੀਤ ਕੌਰ ਨੂੰ ਟਿਕਟ ਦਿੱਤੀ ਸੀ ਕਾਂਗਰਸ ਪਾਰਟੀ ਨੇ ਤੇ ਪਰ ਉਸ ਦੌਰਾਨ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਤੋਂ ਪਹਿਲਾਂ ਫਿਰ ਤੋਂ ਟਿਕਟ ਦੀ ਡਿਮਾਂਡ ਕਰ ਰਹੇ ਸੀ, ਪਰ ਕਾਂਗਰਸ ਹਾਈ ਕਮਾਨ ਨੇ ਜੋ ਟਿਕਟ ਹੈ ਸਾਬਕਾ ਸੀਐਮ ਚੰਨੀ ਨੂੰ ਦਿੱਤੀ ਸੀ, ਜਿਸ ਤੋਂ ਨਾਰਾਜ਼ ਹੋ ਕੇ ਜੋ ਚੌਧਰੀ ਸੰਤੋਖ ਸਿੰਘ ਦੇ ਧਰਮ ਪਤਨੀ ਨੇ ਕਰਮਜੀਤ ਕੌਰ, ਉਸਨਾਂ ਨੇ ਬੀਜੇਪੀ ਜੁਆਇਨ ਕੀਤੀ ਸੀ। ਬੀਜੇਪੀ ਨੇ jalandhar ਰਿਜ਼ਰਵ ਸੀਟ ਤੋਂ ਉਹਨਾਂ ਨੂੰ ਚੋਣ ਮੈਦਾਨ 'ਚ ਉਤਾਰਿਆ ਸੀ, ਪਰ ਹਾਰ ਦਾ ਸਾਹਮਣਾ ਕਰਨਾ ਪਿਆ ਸੀ ਤੇ ਸਾਬਕਾ ਸੀਐਮ ਜੋ ਚੰਨੀ ਨੇ ਉੱਥੋਂ ਜੇਤੂ ਰਹੇ ਸੀ। ਮੌਜੂਦਾ ਸਮੇਂ 'ਚ jalandhar ਤੋਂ ਐਮਪੀ ਵੀ ਨੇ ਤੇ ਰਾਜਾ ਵੜਿੰਗ ਹੁਣ ਪਾਰਟੀ 'ਚ ਦੁਬਾਰਾ ਉਹਨਾਂ ਨੂੰ ਬਹਾਲ ਕਰਵਾਉਣਗੇ। ਦੋ ਵੱਡੀਆਂ ਡਿਵੈਲਪਮੈਂਟ ਸਾਨੂੰ ਦੇਖਣ ਨੂੰ ਮਿਲੀਆਂ। ਬੀਤੇ ਕੱਲ ਅਸੀਂ ਦੇਖਿਆ ਕਿ ਕਿਸ ਤਰੀਕੇ ਨਾਲ ਜੋ ਕਮਲਜੀਤ ਕੜਵਲ ਨੇ ਉਹਨਾਂ ਦੀ ਘਰ ਵਾਪਸੀ ਹੋਈ ਹੈ ਤੇ ਅੱਜ ਵਿਕਰਮਜੀਤ ਚੌਧਰੀ ਮੁੜ ਤੋਂ ਕਾਂਗਰਸ ਜੁਆਇਨ ਕਰ ਰਹੇ ਨੇ, ਕਿਉਂਕਿ ਸਸਪੈਂਸ਼ਨ ਹਾਲ ਫਿਲਹਾਲ 'ਚ ਕੀਤੀ ਗਈ ਸੀ ਕਾਂਗਰਸ ਪਾਰਟੀ ਦੇ ਖਿਲਾਫ ਜੋ ਟਿੱਪਣੀਆਂ ਉਹਨਾਂ ਦੇ ਵੱਲੋਂ ਕੀਤੀਆਂ ਜਾਂਦੀਆਂ ਸੀ।